ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਅਸੀਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਸ਼ਹਿਰ ਦੇ ਨਜ਼ਦੀਕ ਪਿੰਡ ਕੋਟਲਾ ਅਜਨੇਰ 'ਚ ਬੈਠੇ ਹਾਂ ਤੇ ਸਾਡੇ ਸਾਹਮਣੇ ਸਰਪੰਚ ਸਾਹਿਬ ਬੈਠੇ ਨੇ, ਸਰਪੰਚ ਮਨਜੀਤ ਸਿੰਘ ਜੀ ਢੀਂਡਸਾ, ਜੋ ਇਲਾਕੇ ਦੀ ਮੰਨੀ ਪਰਮੰਨੀ ਸ਼ਖਸੀਅਤ ਨੇ ਔਰ ਦੇਸ਼ ਵਿਦੇਸ਼ 'ਚ ਇਹਨਾਂ ਦਾ ਨਾਂ ਹੈਗਾ ਔਰ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਲੀਡਰ ਨੇ। ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ 2024 ਜੋ ਦੁਸਹਿਰਾ ਤੇ ਦੀਵਾਲੀ ਆ ਰਹੇ ਨੇ ਤੇ ਉਹਨਾਂ ਦੀ ਜੋ ਮੁਬਾਰਕ ਹੈ, ਉਹ ਇਹ ਤੁਹਾਨੂੰ ਕਹਿਣਗੇ।
ਮੈਂ ਮਨਜੀਤ ਸਿੰਘ ਢੀਂਡਸਾ, ਸਰਪੰਚ ਪਿੰਡ ਕੋਟਲਾ ਅਜਨੇਰ, ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਵਧਾਈਆਂ ਦਿੰਦਾ ਹਾਂ ਦੁਸਹਿਰੇ ਦੇ ਮੌਕੇ 'ਤੇ, ਦੀਵਾਲੀ ਦੇ ਮੌਕੇ 'ਤੇ ਅਤੇ ਗੁਰਪੁਰਬ ਦੇ ਮੌਕੇ 'ਤੇ। ਲੱਖ ਲੱਖ ਵਧਾਈ ਹੋਵੇ।
ਬਹੁਤ ਬਹੁਤ ਸ਼ੁਕਰੀਆ।